ਮਿੱਤਰੋ, ਭਗਵੰਤ ਮਾਨ ਨੇ ਸਿੱਧੀ ਧਮਕੀ ਦਿੱਤੀ ਹੈ ਵੀ ਜਿੰਨੇ ਹਾਈਬ੍ਰਿਡ ਜਾਂ ਪੂਸਾ 44 ਜਾਂ ਪੂਸਾ ਵਰਗੀਆਂ ਵੈਰਾਈਟੀਆਂ ਝੋਨੇ ਦੀਆਂ ਲਾਈਆਂ, ਜਿਹੜੀਆਂ ਕਿ 152 ਦਿਨ ਲੈਂਦੀਆਂ ਨੇ ਤੇ ਪਾਣੀ ਦਾ ਖਾਓ ਨੇ, ਉਹ ਅਸੀਂ ਮੰਡੀ ਚੋਂ ਨਹੀਂ ਚੱਕਣੀਆਂ। ਜਿਨ੍ਹਾਂ ਨੇ ਲਾਈਆਂ ਨੇ, ਉਹ ਆਪਦੀ ਪਨੀਰੀ ਵਾਹ ਕੇ PR 131 ਲਾ ਲਓ, 32 ਲਾ ਲਓ, 26 ਲਾ ਲਓ, ਪਰਮਲ ਵੈਰਾਈਟੀ ਜਿਹੜੀ ਮਰਜ਼ੀ ਲਾ ਲਓ, ਉਹ ਅਸੀਂ ਚੱਕਣਹਾਰ ਹਾਂ। ਪਰ ਜਿਨ੍ਹਾਂ ਨੇ ਪੂਸਾ ਜਾਂ ਹਾਈਬ੍ਰਿਡ ਲਾਇਆ, ਉਹ ਨਹੀਂ ਅਸੀਂ ਚੱਕਾਂਗੇ। ਪਰ ਦੂਜੇ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਮਿੱਤਰੋ, ਪੂਸਾ 44 ਦੇ 1 ਕੁਇੰਟਲ ਝੋਨੇ ਦੇ ਵਿੱਚੋਂ 72 ਕਿਲੋ ਚੌਲ ਨਿਕਲਦਾ। ਇਹ ਮੈਂ ਨਹੀਂ ਗੱਲ ਕਹਿੰਦਾ, ਇਹ ਗੱਲ ਕਹਿੰਦੇ ਆ ਸ਼ੈਲਰ ਮਾਲਕ। ਹੁਣ ਕਈਆਂ ਕਿਸਾਨਾਂ ਨੂੰ ਮੈਂ ਪੁੱਛਿਆ, ਪੰਜਾਬ ਤੇ ਹਰਿਆਣੇ ਦੇ ਕਈ ਕਿਸਾਨ ਆ ਜਿਹੜੇ ਪੂਸਾ 44 ਦੀ ਪਨੀਰੀ ਆਲਰੇਡੀ ਬੀਜੀ ਜਾ ਰਹੇ ਨੇ ਤੇ ਲਗਭਗ 1-2 ਤਰੀਕ ਨੂੰ ਉਹਨਾਂ ਦੇ ਖੇਤ ਦੇ ਵਿੱਚ ਉਹ ਪਨੀਰੀ ਟਰਾਂਸਪਲਾਂਟ ਹੋਣ ਵਾਲੀ ਆ। ਮੈਂ ਆਖਿਆ ਵੀ ਕੀ ਗੱਲ ਵੀ ਕਿਵੇਂ ਕਰੋਗੇ ਤੁਸੀਂ, ਐਡਾ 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 ਰਿਸਕ, 20-20, 22-22 ਕਿੱਲੇ ਤੁਸੀਂ ਲਾਈ ਜਾਂਦੇ ਆ, ਕੀ ਬਣੂਗਾ? ਉਹ ਕਹਿੰਦੇ ਯਾਰ ਵੀ ਇੱਥੇ ਤੂੰ ਤੇ ਇੱਥੇ ਮੈਂ, ਪੂਸਾ 44 ਵੀ ਚੱਕਣਗੇ ਤੇ ਭੱਜ ਕੇ ਚੱਕਣਗੇ। ਮੈਂ ਆਖਿਆ ਯਾਰ ਵੀ ਐਂ ਕਿਵੇਂ ਚੱਕਣਗੇ, ਦੱਸੋ ਸਾਨੂੰ ਵੀ ਦੱਸੋ। ਉਹ ਕਹਿੰਦੇ ਵੀ ਇੱਕ ਤਾਂ ਪਹਿਲੀ ਸੱਚਾਈ ਹੈ ਵੀ 72 ਕਿਲੋ ਚੌਲ ਨਿਕਲਦਾ ਇਹਦਾ, ਆਮ ਹਾਈਬ੍ਰਿਡ ਦਾ ਵੀ ਟੋਟਾ ਹੋ ਜਾਂਦਾ ਤੇ ਪਰਮਲ 131, 32, 26 ਇਹਨਾਂ ਦਾ ਇੰਨਾ ਚੌਲ ਨਹੀਂ ਨਿਕਲਦਾ, ਖਾਸ ਕਰਕੇ 26 ਦਾ ਟੋਟਾ ਹੋ ਜਾਂਦਾ। ਤੇ ਜਿਹੜਾ ਪੂਸਾ 44 ਦਾ ਚੌਲ ਹੁੰਦਾ ਨਾ, ਉਹ ਮਜ਼ਬੂਤ ਬਹੁਤ ਹੁੰਦਾ, ਉਹਦਾ ਟੋਟਾ ਵੀ ਨਹੀਂ ਹੁੰਦਾ। ਇਸ ਕਰਕੇ ਜਿਹੜੇ ਸ਼ੈਲਰ ਮਾਲਕ ਆ, ਕਈ ਕਿਸਾਨ ਵੀਰਾਂ ਦਾ ਕਹਿਣਾ ਵੀ ਉਹ ਉੱਤੋਂ ਉੱਤੋਂ ਕਹਿ ਰਹੇ ਵੀ ਅਸੀਂ ਨਹੀਂ ਚੱਕਦੇ, ਪਰ ਵਿੱਚੋਂ ਉਹ ਪੂਸਾ 44 ਨੂੰ ਪਹਿਲ ਦੇਣਗੇ। ਜੇਕਰ ਉਹ ਮੰਡੀ 'ਚ ਆ ਗਿਆ ਤੇ ਜਿਹੜਾ ਪ੍ਰਾਈਵੇਟ ਸ਼ੈਲਰ ਮਾਲਕ ਆ ਨਾ, ਉਹ ਪੂਸਾ 44 ਝੋਨਾ ਭੱਜ ਕੇ ਚੱਕੂਗਾ, ਕਿਉਂਕਿ ਉਸ ਦਾ ਘਾਟਾ ਜਿਹੜਾ ਉਸ ਦੇ ਵਿੱਚ ਪੂਰਾ ਹੁੰਦਾ। ਹਾਂ, ਵੈਸੇ ਰਾਏ ਭਲਾਂ ਦੀ ਕਰ ਲੈਣ, 100, 125 ਵੱਟਾ ਭਲਾਂ ਦੀ ਲਾ ਲੈਣ, ਵੈਸੇ ਰਾਏ ਕਰਕੇ ਵੀ ਚਲੋ ਸਰਕਾਰ ਨੇ ਮਨਾਹੀ ਕੀਤੀ ਆ। ਪਰ ਜਿਹੜਾ ਕਹਿੰਦਾ ਨਾ ਵੀ ਸ਼ੈਲਰ ਮਾਲਕ ਦੇ ਅੰਦਰਲਾ ਮਨ ਆ ਜਿਹੜਾ, ਉਹ ਪੂਸਾ 44 ਨਹੀਂ ਜ਼ਿਆਦਾ ਝੁਕਾਅ ਉਹਨਾਂ ਦਾ, ਕਿਉਂਕਿ ਹੋਰ ਕੋਈ ਝੋਨਾ ਉਹਦੇ ਜਿੰਨਾ ਚੌਲ ਨਹੀਂ ਕੱਢਦਾ। ਹੁਣ ਇੱਥੇ ਬਈ ਭਗਵੰਤ ਮਾਨ ਤਾਂ ਬਿਆਨ ਦੇ ਕੇ ਪਾਸੇ ਹੋ ਗਿਆ। ਹੁਣ ਘਾਟਾ ਤਾਂ ਉਹਨਾਂ ਨੂੰ ਆ ਜਿਨ੍ਹਾਂ ਨੇ ਪੂਸਾ 44 ਲਾਇਆ, ਹੈ ਨਾ, ਜਾਂ ਹਾਈਬ੍ਰਿਡ ਲਾਇਆ। ਹਾਂ, ਹਾਈਬ੍ਰਿਡ ਨੂੰ ਬਾਈ ਜੀ 100, 125, 150, 200 ਤੱਕ ਵੱਟਾ ਲੱਗ ਸਕਦਾ, ਪਰ ਮੈਨੂੰ ਲੱਗਦਾ ਵੀ ਪੂਸਾ 44 ਸ਼ਾਇਦ ਬਚ ਵੀ ਸਕਦਾ। ਪਰ ਬਾਈ ਜੀ ਮੇਰੇ ਤੇ ਰਿਹਾ ਜੇ ਨਾ, ਜੇਕਰ ਤੁਹਾਨੂੰ ਕਿਤੇ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਧੱਕਾ ਹੋ ਸਕਦਾ ਤੇ ਚੁੱਪ ਕਰਕੇ PR 131, 132 ਲਾ ਲਓ, 17, 18 ਲਾ ਲਓ। ਪਰ ਸਰਕਾਰ ਨੇ ਮਨ੍ਹਾ ਕੀਤਾ ਹੋਇਆ ਬਾਈ ਜੀ, ਪੂਸਾ 44 ਨਾ ਲਾਇਆ ਜੇ। ਪਰ ਕਿਤੇ ਕਿਤੇ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜਿਹੜੇ ਸ਼ੈਲਰ ਮਾਲਕ ਆ, ਮੈਨੂੰ ਲੱਗਦਾ, ਮੇਰੀ ਕਹਿੰਦੇ ਨਾ ਵੀ ਬਿਨਾਂ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ, ਪਰ ਮੈਂ ਸਲਾਹ ਨਹੀਂ ਦੇ ਰਿਹਾ, ਮੈਨੂੰ ਲੱਗਦਾ ਵੀ ਸ਼ੈਲਰ ਵਾਲੇ ਉੱਡ ਉੱਡ ਪੈਣਗੇ ਪੂਸਾ 44 ਨੂੰ।
ਬਾਕੀ ਸੋਚ ਲਓ, ਵਿਚਾਰ ਲਓ, ਆਪਦੇ ਆੜ੍ਹਤੀਏ ਨੂੰ ਪੁੱਛ ਲਓ, ਕਿਉਂਕਿ ਆੜ੍ਹਤੀਆ ਤੁਹਾਨੂੰ ਸਹੀ ਸਲਾਹ ਦਊਗਾ, ਕਿਉਂਕਿ ਉਹਨਾਂ ਦੀ ਸੈਲਰਾਂ ਮਾਲਕਾਂ ਨਾਲ ਬਣਦੀ ਹੁੰਦੀ ਆ। ਉਹਨਾਂ ਤੋਂ ਰਾਏ ਲੈ ਲਓ, ਭਾਈ ਪੂਸਾ 44 ਚੱਕੋਗੇ ਜਾਂ ਨਾ ਚੱਕੋਗੇ। ਜੇ ਤਾਂ ਚੱਕਣਗੇ ਤਾਂ ਬਾਈ ਜੀ ਵਾਰੇ ਨਿਆਰੇ ਆ, ਪਰ ਲਾਓ ਇਸ ਵਾਰ ਲਾਸਟ ਵਾਰ, ਕਿਉਂਕਿ ਪਾਣੀ ਦਾ ਖਾਓ ਆ। ਕੋਸ਼ਿਸ਼ ਕਰੋ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਰਟ ਟਰਮ ਵੈਰਾਈਟੀਆਂ ਲਾਓ, ਕਿਉਂਕਿ ਪਾਣੀ ਵੀ ਆਪਣੇ ਲਈ ਬਹੁਤ ਜ਼ਰੂਰੀ ਆ। ਪਰ ਹੁਣ ਜਿਨ੍ਹਾਂ ਨੇ ਪਨੀਰੀਆਂ ਬੀਜ ਲੀਆਂ ਨੇ, ਹਨਾ, ਤੇ ਉਹਨਾਂ ਨੂੰ ਹੁਣ ਕੋਈ ਹੌਸਲਾ ਤਾਂ ਦੇਣਾ ਹੀ ਪੈਣਾ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਵੀ ਪੂਸਾ 44 ਚੱਕਣਗੇ ਜਾਂ ਨਹੀਂ। ਹਾਈਬ੍ਰਿਡ ਤੇ ਤਾਂ 125, 150, 200 ਦਾ ਵੱਟਾ ਜ਼ਰੂਰ ਆ ਬਾਈ ਜੀ।